ਇੱਕ ਚੱਕ 'ਚ ਬੰਦਾ ਮਰਿਆ, ਆਪਾਂ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਚੱਕ ਸਿਕੰਦਰ 'ਚ? ਕੀ ਕੀ ਕਾਰਵਾਈ ਹੋਈ ਆ, ਦੱਸੋ। ਹੂੰ ਹੂੰ ਨਹੀਂ ਨਹੀਂ ਨਹੀਂ, ਉਹ ਤੁਸੀਂ ਛੱਡੋ, ਉਹ ਬੰਦਾ ਪਹਿਲਾਂ ਚੁੱਕ ਕੇ ਲਿਆਓ, ਉਹ ਜਿਹਨੇ ਕੰਮ ਕੀਤਾ। ਜਦ ਤੁਹਾਨੂੰ ਉਹ ਦਰਖਾਸਤ ਦੇ ਕੇ ਗਿਆ ਬੰਦਾ, ਪਹਿਲਾਂ ਮੇਰੀ ਗੱਲ ਦਾ ਜਵਾਬ ਦਿਓ। ਬਾਬਾ, ਉਹ ਦਰਖਾਸਤ ਦੇ ਆਧਾਰ ਤੇ ਕਾਰਵਾਈ ਕਰ ਦਿਓ, ਛੱਡੋ ਤੁਸੀਂ ਬਾਕੀ ਗੱਲ।
ਬੰਦਾ ਉਦੋਂ ਨਹੀਂ ਚੁੱਕਿਆ।
ਸਰ ਜੀ, ਤੁਸੀਂ, ਮੈਂ ਤੁਹਾਨੂੰ ਜੋ ਕਹਿੰਦਾ, ਮੈਨੂੰ ਫੋਲੋ ਕਰੋ। ਸਾਰੀ ਉਮਰ ਲੰਘ ਗਈ ਸਾਡੀ, ਮੈਨੂੰ ਨਹੀਂ ਪਤਾ 174 ਦੀ ਕਾਰਵਾਈ ਕੀ ਹੁੰਦੀ ਆ। ਤੁਸੀਂ ਉਹ ਬੰਦਾ ਲਿਆਓ ਜਿਹਦੇ ਖਿਲਾਫ ਦਰਖਾਸਤ ਦਿੱਤੀ ਆ ਉਹਨੇ। ਨਾ ਹੋਊ ਦੀ ਕਰਕੇ ਦੋ ਮੈਨੂੰ ਨਹੀਂ, ਮੈਨੂੰ ਹੁਣੇ ਚਾਹੀਦਾ 2 ਘੰਟੇ ਬਾਅਦ, ਨਹੀਂ ਤਾਂ ਲਾਈਨ 'ਚ ਆਪਣੀ ਹਾਜ਼ਰੀ ਪਾ ਲੈਣੀ ਹੈ। ਹਾਂ, ਹੁਣੇ ਕਰਕੇ ਲਿਆਓ ਉਹਨੂੰ। ਤੁਸੀਂ ਲੈ ਕੇ ਆਓ ਜੀ, ਕਾਰਵਾਈ ਹੋਈ 174 ਦੀ ਕਾਰਵਾਈ, ਉਹਨੂੰ ਲਿਆ ਕੇ ਹਵਾਲਾ ਦਿਓ। ਹਾਂ, ਹੁਣੇ ਲਿਆ ਕੇ ਮੈਨੂੰ ਕਾਲ ਕਰੋ ਬੈਕ। ਹਾਂ, ਜਾਓ ਤੁਸੀਂ, ਕੋਈ ਨਹੀਂ, ਮੈਂ ਕਰਦਾ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਜਾਓ ਤੁਸੀਂ, ਮੈਂ ਕਰੂੰਗਾ ਮਤ, ਕੋਈ ਗੱਲ ਨਹੀਂ, ਨਾ ਨਾ, ਕੋਈ ਗੱਲ ਨਹੀਂ, ਕੋਈ ਨਹੀਂ। ਉਹ ਜਦ ਪਿੰਡਾਂ ਦੇ ਵਿੱਚ ਗੁੰਡਾਗਰਦੀ ਹੁੰਦੀ, ਮੈਂ ਕੀ ਕਰੇ, ਅਸੀਂ ਤਾਂ ਸਾਰੀ ਦਿਹਾੜੀ ਲੜਦੇ ਰਹਿੰਦੇ ਅਫਸਰਾਂ ਨਾਲ। ਉਹ ਕੋਈ ਕਾਰਵਾਈ ਨਹੀਂ ਹੁੰਦੀ, ਉਹ ਸਿਰਫ ਪੋਸਟਮਾਰਟਮ ਕਰਾਉਣ ਲਈ ਹੁੰਦੀ ਹੈ। ਉਹ ਕੋਈ ਕਾਰਵਾਈ ਕਰੋ, FIR ਦਰਜ ਕਰੋ ਇੱਥੇ, ਸਮਝ ਗਏ ਗੱਲ, ਜਿਹੜਾ ਕੰਮ ਕਰਨਾ। ਹਾਂ, ਐਦਾਂ ਥੋੜਾ ਵੀ ਤੁਸੀਂ 174 ਦੀ ਕਾਰਵਾਈ ਕਰਨੀ, ਉਹ ਪੋਸਟਮਾਰਟਮ ਹੋ ਗਿਆ, ਕੰਮ ਨਿਬੜ ਗਿਆ।
ਥਾਣੇ ਜਾਣ ਦੀ ਲੋੜ ਕਿ ਨਹੀਂ ਹੁਣ?
ਉਹਦੇ ਨਹੀਂ, ਜਾਓ ਤੁਸੀਂ, ਜਾਓ ਤੁਸੀਂ, ਕੋਈ ਗੱਲ ਨੀ। ਇੱਕ ਚੱਕ 'ਚ ਬੰਦਾ ਮਰਿਆ, ਆਪਾਂ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਚੱਕ ਸਿਕੰਦਰ 'ਚ? ਕੀ ਕੀ ਕਾਰਵਾਈ ਹੋਈ ਆ, ਦੱਸੋ। ਹੂੰ ਹੂੰ ਨਹੀਂ ਨਹੀਂ ਨਹੀਂ, ਉਹ ਤੁਸੀਂ ਛੱਡੋ, ਉਹ ਬੰਦਾ ਪਹਿਲਾਂ ਚੁੱਕ ਕੇ ਲਿਆਓ, ਉਹ ਜਿਹਨੇ ਕੰਮ ਕੀਤਾ। ਜਦ ਤੁਹਾਨੂੰ ਉਹ ਦਰਖਾਸਤ ਦੇ ਕੇ ਗਿਆ ਬੰਦਾ, ਪਹਿਲਾਂ ਮੇਰੀ ਗੱਲ ਦਾ ਜਵਾਬ ਦਿਓ। ਬਾਬਾ, ਉਹ ਦਰਖਾਸਤ ਦੇ ਆਧਾਰ ਤੇ ਕਾਰਵਾਈ ਕਰ ਦਿਓ, ਛੱਡੋ ਤੁਸੀਂ ਬਾਕੀ ਗੱਲ।
ਬੰਦਾ ਉਦੋਂ ਨਹੀਂ ਚੁੱਕਿਆ।
ਸਰ ਜੀ, ਤੁਸੀਂ, ਮੈਂ ਤੁਹਾਨੂੰ ਜੋ ਕਹਿੰਦਾ, ਮੈਨੂੰ ਫੋਲੋ ਕਰੋ। ਸਾਰੀ ਉਮਰ ਲੰਘ ਗਈ ਸਾਡੀ, ਮੈਨੂੰ ਨਹੀਂ ਪਤਾ 174 ਦੀ ਕਾਰਵਾਈ ਕੀ ਹੁੰਦੀ ਆ। ਤੁਸੀਂ ਉਹ ਬੰਦਾ ਲਿਆਓ ਜਿਹਦੇ ਖਿਲਾਫ ਦਰਖਾਸਤ ਦਿੱਤੀ ਆ ਉਹਨੇ। ਨਾ ਹੋਊ ਦੀ ਕਰਕੇ ਦੋ ਮੈਨੂੰ ਨਹੀਂ, ਮੈਨੂੰ ਹੁਣੇ ਚਾਹੀਦਾ 2 ਘੰਟੇ ਬਾਅਦ, ਨਹੀਂ ਤਾਂ ਲਾਈਨ 'ਚ ਆਪਣੀ ਹਾਜ਼ਰੀ ਪਾ ਲੈਣੀ ਹੈ। ਹਾਂ, ਹੁਣੇ ਕਰਕੇ ਲਿਆਓ।
ਉਹਨੂੰ ਤੁਸੀਂ ਲੈ ਕੇ ਆਓ ਜੀ, ਕਾਰਵਾਈ ਹੋਈ 174 ਦੀ ਕਾਰਵਾਈ, ਉਹਨੂੰ ਲਿਆ ਕੇ ਦਵਾ ਦੋ। ਹਾਂ, ਹੁਣੇ ਲਿਆ ਕੇ ਮੈਨੂੰ ਕਾਲ ਕਰੋ ਬੈਕ। ਹਾਂ, ਜਾਓ ਤੁਸੀਂ, ਕੋਈ ਨਹੀਂ, ਮੈਂ ਕਰਦਾ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਜਾਓ ਤੁਸੀਂ, ਮੈਂ ਕਰੂੰਗਾ ਮਦਦ, ਕੋਈ ਗੱਲ ਨਹੀਂ, ਨਾ ਨਾ, ਕੋਈ ਗੱਲ ਨਹੀਂ, ਕੋਈ ਨੀ। ਉਹ ਜਦ ਪਿੰਡਾਂ ਦੇ ਵਿੱਚ ਗੁੰਡਾਗਰਦੀ ਹੁੰਦੀ, ਮੈਂ ਕੀ ਕਿਤੇ ਅਸੀਂ ਤਾਂ ਸਾਰੀ ਦਿਹਾੜੀ ਲੜਦਾ ਰਹਿੰਦੇ ਅਫਸਰਾਂ ਨਾਲ। ਉਹ ਕੋਈ ਕਾਰਵਾਈ ਨਹੀਂ ਹੁੰਦੀ, ਉਹ ਸਿਰਫ ਪੋਸਟਮਾਰਟਮ ਕਰਾਉਣ ਲਈ ਹੁੰਦੀ ਹੈ। ਉਹ ਕੋਈ ਕਾਰਵਾਈ ਕਰੋ, FIR ਦਰਜ ਕਰੋ ਇੱਥੇ, ਸਮਝ ਗਏ ਗੱਲ, ਜਿਹੜਾ ਕੰਮ ਕਰਨਾ। ਹਾਂ, ਐਦਾਂ ਥੋੜਾ ਵੀ ਤੁਸੀਂ 174 ਦੀ ਕਾਰਵਾਈ ਕਰਨੀ, ਉਹ ਪੋਸਟਮਾਰਟਮ ਹੋ ਗਿਆ, ਕੰਮ ਨਿਬੜ ਗਿਆ।
ਥਾਣੇ ਜਾਣ ਦੀ ਲੋੜ ਕਿ ਨਹੀਂ ਹੁਣ?
ਉਹਦੇ ਲਈ ਜਾਓ ਤੁਸੀਂ, ਜਾਓ ਜੀ, ਕੋਈ ਗੱਲ ਨੀ।